ਪਾਵਰਕਾਮ ਐਂਡ ਟ੍ਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ Hoshiarpur ਵੱਲੋਂ PSPCL ਦੇ ਉਪ ਮੁੱਖ ਇੰਜੀਨੀਅਰ ਦੇ ਦਫ਼ਤਰ ਅੱਗੇ ਧਰਨਾ ਦਿੱਤਾ ਗਿਆ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ!
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟ੍ਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਜੀ, ਕੀ ਅੱਜ ਮੇਨ ਮੰਗਾਂ ਲੈ ਕੇ ਤੁਸੀਂ ਇਹ ਦਫ਼ਤਰ ਦਾ ਘਿਰਾਓ ਕੀਤਾ ਹੈ?
ਸਰ, ਸਾਡੀ ਮੇਨ ਮੰਗ ਇਹ ਹੈ ਕਿ ਸਾਡੇ ਅੱਜ ਬਿਜਲੀ ਦਾ ਕੰਮ ਕਰਦਿਆਂ ਸਮੇਂ ਲਗਾਤਾਰ ਹਾਦਸੇ ਵਾਪਰ ਰਹੇ ਆ। ਅੱਜ ਸਾਡੇ ਮਾਲਪੁਰ ਡਿਵੀਜ਼ਨ ਦੇ ਵਿੱਚ ਸਾਥੀ ਦੀ ਕਰੰਟ ਲੱਗ ਕੇ ਮੌਤ ਹੋ ਗਈ। ਅੱਜ ਮਤਲਬ ਨੌਜਵਾਨ ਸਾਥੀ ਸੀਗਾ, ਰਾਤ ਉਹਦੀ 12:30 ਵਜੇ ਕਰੰਟ ਲੱਗ ਕੇ ਜਿਹੜੀ ਹੈ ਉਹ ਡੈਥ ਹੋ ਗਈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਇੱਥੋਂ ਦੇ ਅਧਿਕਾਰੀ ਗੱਲਬਾਤ ਸੁਣਨ ਤੱਕ ਤਿਆਰ ਨਹੀਂ ਹੈ। ਦੂਜੀ ਗੱਲ ਹੈ ਕਿ ਸਾਡੀ ਜਿਹੜੀ ਤਨਖਾਹਾਂ ਹੈ, ਉਹਨਾਂ ਵਿੱਚ ਵੱਡੀ ਪੱਧਰ ਤੇ ਕਟੌਤੀ ਕੀਤੀ ਜਾ ਰਹੀ ਆ। ਤਨਖਾਹ ਦਾ ਮਤਲਬ ਬਕਾਇਆ ਜਿਹੜਾ ਹੈ, ਉਹ ਕੰਪਨੀਆਂ ਵੱਲੋਂ ਨਹੀਂ ਦਿੱਤਾ ਜਾ ਰਿਹਾ। ਮੋਬਾਈਲ ਭੱਤਾ ਹੋ ਗਿਆ, ਤੇਲ ਭੱਤੇ ਵਿੱਚ ਘਪਲੇ, ਦੂਜਾ ਪੁਰਾਣੇ ਬਕਾਏ ਏਰੀਅਰ, ਜੇ ਕੋਈ ਬਿਜਲੀ ਦਾ ਕਰੰਟ ਲੱਗ ਕੇ ਡੈਥ ਹੋ ਗਈ, ਉਹਨੂੰ ਕੰਪਨਸੇਸ਼ਨ ਜਿਹੜਾ ਜੋ ਸਰਕਾਰ ਦੀਆਂ ਹਦਾਇਤਾਂ ਹੈ, ਤੁਸੀਂ ਦੇਖਿਆ ਕਿ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ 20 ਲੱਖ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ। ਪਰ ਅੱਜ ਇੱਥੋਂ ਦੇ ਨਿਗਰਾਨ ਇੰਜੀਨੀਅਰ ਨੂੰ ਇਹ ਚਾਹੀਦਾ ਸੀ ਕਿ ਜਦੋਂ ਸਰਕਲ ਦੇ ਵਿੱਚ ਇੱਕ ਸਾਥੀ ਦੀ ਡੈਥ ਹੋ ਗਈ ਆ, ਤਾਂ ਉਹਨੂੰ ਮੁਆਵਜ਼ਾ ਦੇਣਾ ਚਾਹੀਦਾ ਸੀ। ਪਰ ਅਫਸੋਸ ਦੀ ਗੱਲ ਹੈ ਕਿ ਇੱਥੇ ਨਿਗਰਾਨ ਇੰਜੀਨੀਅਰ ਹੈ ਹੀ ਨਹੀਂ, ਮੌਜੂਦ ਹੀ ਨਹੀਂ ਹੈ। ਇਸ ਕਰਕੇ ਅੱਜ ਅਸੀਂ ਰੋਸ ਪ੍ਰਦਰਸ਼ਨ ਜਿਹੜਾ ਹੈ ਮੈਨੇਜਮੈਂਟ ਦੇ, ਸਰਕਾਰ ਤੇ ਇੱਥੋਂ ਦੇ ਅਧਿਕਾਰੀਆਂ ਦੇ ਖਿਲਾਫ ਕਰ ਰਹੇ ਹਾਂ, ਇੱਥੋਂ ਦੇ ਐਸਈ ਖਿਲਾਫ, ਕਿ ਜਿਹੜਾ ਹਾਦਸੇ ਲਗਾਤਾਰ ਵਾਪਰ ਰਹੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਮੰਗਾਂ ਦੇ ਪ੍ਰਤੀ ਮੰਗ ਪੱਤਰ ਵੀ ਇੱਥੋਂ ਦੇ ਦਫ਼ਤਰ ਨੂੰ ਦਿੱਤੇ ਗਏ ਆ, ਪਰ ਠੋਸ ਜਿਹੜਾ ਹੱਲ ਆ ਉਹ ਨਹੀਂ ਕੀਤਾ ਜਾ ਰਿਹਾ।
ਤੇ ਕਿੱਦਾਂ ਦੇਖਦੇ ਹੋ ਪੁਰਾਣੀਆਂ ਸਰਕਾਰਾਂ ਜਾਂ ਨਵੀਂ ਸਰਕਾਰ ਆਮ ਆਦਮੀ ਪਾਰਟੀ, ਕਿੰਨਾ ਕੁ ਫਰਕ ਦਿਖਾਈ ਦੇ ਰਿਹਾ? ਕਿਉਂਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਬਹੁਤ ਬਹੁਤ ਵੱਡੇ ਵਾਅਦੇ ਕੀਤੇ ਸੀ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਪਲੱਸ ਜੋ ਉਹਨਾਂ ਦੇ ਦੇਣ ਵਾਲੀ ਚੀਜ਼ਾਂ, ਸਮਾਨ ਜਿੱਦਾਂ ਬਕਾਇਆ ਸਾਰਾ ਦੇਵਾਂਗੇ।
ਦੇਖੋ ਜੀ, ਪਿਛਲੇ ਸਮੇਂ ਦੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਬਹੁਤ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ 92 ਐਮਐਲਏ ਵਿਧਾਇਕ ਬਿਠਾਏ ਆ। ਪਰ ਅਫਸੋਸ ਇਸ ਗੱਲ ਦਾ ਕਿ ਪੰਜਾਬ ਦਾ ਮੁੱਖ ਮੰਤਰੀ ਸਾਡੇ ਲਈ ਟਾਈਮ ਤੱਕ ਨਹੀਂ ਹੈ ਉਹਦੇ ਕੋਲ ਬੈਠਣ ਲਈ। ਸਾਨੂੰ 19 ਵਾਰ ਲਿਖਤੀ ਮੀਟਿੰਗਾਂ ਠੇਕਾ ਮੁਲਾਜ਼ਮ ਮੋਰਚੇ ਨੂੰ ਦੇ ਗਿਆ, ਇੱਕ ਵੀ ਵਾਰ ਮਤਲਬ ਮੁੱਖ ਮੰਤਰੀ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਇਸੇ ਤਰ੍ਹਾਂ ਲਗਾਤਾਰ ਮਤਲਬ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ ਹਾਂ ਸਰਕਾਰ ਦੇ ਖਿਲਾਫ। ਮੁੱਖ ਮੰਤਰੀ ਸਾਡੀ ਗੱਲਬਾਤ ਸੁਣਨ ਨੂੰ ਤਿਆਰ ਨਹੀਂ ਹੈ। ਅਸੀਂ ਇਹ ਗੱਲ ਸਮਝਦੇ ਹਾਂ ਵੀ ਇਹਨਾਂ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ, ਸਗੋਂ ਦੋ ਕਦਮ ਉਹਨਾਂ ਤੋਂ ਅੱਗੇ ਨੇ। ਕੋਈ ਵੀ ਮਤਲਬ ਸਾਡੀ ਜਿਹੜੀ ਗੱਲਬਾਤ ਸੁਣਨ ਨੂੰ ਕੋਈ ਤਿਆਰ ਨਹੀਂ ਹੈ, ਕਿਉਂਕਿ ਇਹ ਸਰਕਾਰ ਨੇ ਜਦੋਂ ਖਟਕੜ ਕਲਾਂ ਦੇ ਵਿੱਚ ਮਿੱਟੀ ਚੱਕ ਕੇ ਭਗਤ ਸਿੰਘ ਦਾ ਵਾਰਸ ਇਹ ਕਿਹਾ ਸੀ, ਕਹਿੰਦਾ ਵੀ ਮੈਂ ਭਗਤ ਸਿੰਘ ਦਾ ਵਾਰਸ ਇਹ ਸਹੁੰ ਖਾਨਾ ਵੀ ਪੰਜਾਬ ਨੂੰ ਮੈਂ ਧਰਨਾ ਮੁਕਤ ਕਰਾਂਗਾ, ਹਰਾ ਪੈਨ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਚੱਲੂਗਾ। ਪਰ ਅੱਜ ਤੁਹਾਡੇ ਸਾਹਮਣੇ ਆ, ਧਰਨੇ ਵੀ ਲੱਗ ਰਹੇ ਆ, ਬੇਰੁਜ਼ਗਾਰਾਂ ਤੇ ਡੰਡਾ ਵੀ ਫਿਰ ਰਿਹਾ, ਹਾਦਸੇ ਵੀ ਹੋ ਰਹੇ, ਉਹਨਾਂ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਜਾ ਰਿਹਾ। ਜੇ ਆਪਾਂ ਗੱਲ ਕਰ ਲਈਏ ਵੀ ਕੋਈ ਹੱਲ ਮੁਲਾਜ਼ਮਾਂ ਦਾ ਨਹੀਂ, ਠੇਕੇ ਵਾਲਿਆਂ ਦਾ ਨਹੀਂ ਕੀਤਾ ਜਾ ਰਿਹਾ।
ਇੰਨੀ ਠੰਡ ਦੇ ਬਾਵਜੂਦ ਵੀ ਤੁਸੀਂ ਅੱਜ ਧਰਨਾ ਦੇ ਰਹੇ ਹੋ ਲਗਾਤਾਰ ਆਪਣੀ ਮੰਗਾਂ ਮਨਾਉਣ ਲਈ, ਪਰ ਜੇਕਰ ਸਰਕਾਰ ਜਾਂ ਨਹੀਂ ਮੰਨਦੀ ਤੁਹਾਡੀ ਮੰਗਾਂ, ਅੱਗੇ ਅੱਗੇ ਕੀ ਆਪਣਾ ਐਕਸ਼ਨ ਹੋਏਗਾ, ਕੀ ਹੋਏਗਾ?
ਦੇਖੋ ਜੀ, ਜੇਕਰ ਸਰਕਾਰ ਸਾਡੀ ਗੱਲ ਨੂੰ ਪ੍ਰਵਾਨ ਨਹੀਂ ਕਰਦੇ, ਇੱਥੋਂ ਦਾ ਅਧਿਕਾਰੀ ਨਹੀਂ ਕਰਦਾ, ਤਾਂ ਅਸੀਂ ਮਤਲਬ ਕੈਬਨਿਟ ਮੰਤਰੀ ਹੈ ਇੱਥੇ, ਉਹਦੇ ਮਤਲਬ ਦਫ਼ਤਰ ਦੇ ਅੱਗੇ ਨੂੰ ਜਾਵਾਂਗੇ, ਉੱਥੇ ਵੀ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰਾਂਗੇ, ਕਿਉਂਕਿ ਲਗਾਤਾਰ ਸਾਡੇ ਬਿਜਲੀ ਦਾ ਕੰਮ ਕਰਦੇ ਹਾਦਸੇ ਵਾਪਰ ਰਹੇ ਆ, ਨਾ ਟ੍ਰੇਨਿੰਗ ਦਾ ਪ੍ਰਬੰਧ ਆ, ਨਾ ਮੁਆਵਜ਼ੇ ਦਾ ਪ੍ਰਬੰਧ ਆ, ਅਖਬਾਰੀ ਬਿਆਨਾਂ ਰਾਹੀਂ ਦਿਖਾ ਦਿੱਤਾ ਜਾਂਦਾ, ਨਾ ਉਹਦੇ ਪਰਿਵਾਰਾਂ ਨੂੰ ਨੌਕਰੀ ਦਾ ਪ੍ਰਬੰਧ ਆ। ਮਤਲਬ ਆਪਣੀ ਵਾਹ ਵਾਹ ਖੱਟਣ ਵਾਸਤੇ ਸਰਕਾਰਾਂ ਬਹੁਤ ਕੁ ਕਰਦੀਆਂ, ਪਰ ਮੁਲਾਜ਼ਮਾਂ ਨੂੰ, ਠੇਕੇ ਵਾਲਿਆਂ ਨੂੰ, ਜਿਹੜੇ ਆਊਟਸੋਰਸਿੰਗ ਤੇ ਲੱਗੇ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਸਾਡੀ ਡਿਮਾਂਡ ਆ ਕਿ CHBW ਨੂੰ ਰੈਗੂਲਰ ਕੀਤਾ ਜਾਵੇ ਤੇ ਜਿਹੜਾ ਹਾਦਸੇ ਹੋ ਰਿਹਾ, ਜਿਵੇਂ ਅੱਜ ਹਾਦਸਾ ਹੋਇਆ, ਉਹਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਜਿਹੜੀਆਂ ਪੁਰਾਣੀਆਂ ਕਟੌਤੀਆਂ ਹੋਈਆਂ ਉਹਨਾਂ ਦਾ ਬਕਾਇਆ ਜਾਰੀ ਕੀਤਾ ਜਾਵੇ। ਕਈ ਸਾਡੇ ਸਾਥੀ ਇਹੋ ਜਿਹੇ ਜਿਨ੍ਹਾਂ ਦੀਆਂ ਹਾਲੇ ਤੱਕ ਤਨਖਾਹ ਨਹੀਂ ਪਾਈਆਂ ਕੰਪਨੀਆਂ, ਅੱਧੇ ਬੰਦੇ ਦੀਆਂ ਪਾਤੀਆਂ, ਅੱਧੇ ਦੀਆਂ ਤਨਖਾਹ ਨਹੀਂ ਪਾਈਆਂ। ਇਹ ਸਾਡੀ ਡਿਮਾਂਡ ਆ, ਇਹ ਡਿਮਾਂਡ ਨੂੰ ਅਸੀਂ ਲੈ ਕੇ ਸੰਘਰਸ਼ ਕਰਾਂਗੇ।